ਹਕੀਕਤ ਸਾਰੀ ਕਹਿਤ ਆਏ ਜੈਸੇ ਧਨ ਭਾਰੀ।
ਮਾਝੇ ਦੇਸ਼ ਦੀ ਸਾਰੀ ਹਕੀਕਤ ਕਹੀ ਜਿਵੇਂ ਭਾਰੀ ਧਨ ਆਵੇ।
ਸ੍ਰੀ ਅਰਜਨ ਜੋ ਤੁਮ ਬੁਲਵਾਏ, ਲਾਪੁਰ ਮਿਲੇ ਆਪ ਢਿੱਗ ਆਏ।
ਸ੍ਰੀ ਗੁਰੂ ਅਰਜਨ ਦੇਵ ਜਿਨ੍ਹਾਂ ਨੂੰ ਤੁਸੀਂ ਲਾਹੌਰ ਬੁਲਾਇਆ ਸੀ, ਉਹ ਆਪ ਆ ਕੇ ਤੁਹਾਨੂੰ ਮਿਲਿਆ ਸੀ।
ਤਿਨ ਪਰਲੋਕ ਭਇਓ ਤਹ ਜਬ ਤੇ, ਸੁਤ ਬੈਠਿਓ ਗਾਦੀ ਪਰ ਤਬ ਤੇ।
ਉਸ ਸਮੇਂ ਦਾ ਪਰਲੋਕ ਸਿਧਾਰ ਗਿਆ ਹੈ, ਉਸ ਸਮੇਂ ਤੋਂ ਉਸ ਦਾ ਪੁੱਤਰ ਗੱਦੀ ਤੇ ਬੈਠਾ ਹੈ।
ਜਹਾਂਗੀਰ ਸੁਨ ਬੂਝਨ ਲਾਗੇ, ਕਹਿਬੈ ਕਿਮ ਸ੍ਰੀ ਗੁਰੂ ਤਨ ਤਿਆਗੇ।
ਜਹਾਂਗੀਰ ਨੇ ਇਹ ਸੁਣ ਕੇ ਪੁੱਛਿਆ, ਪੁੱਛਣ ਲੱਗਾ, ਕਦ ਤੋਂ ਕਹਿੰਦਾ, ਕਦੋਂ ਤੋਂ ਉਹ ਤੇ ਕਿਵੇਂ ਸਰੀਰ ਉਹਨਾਂ ਨੇ ਛੱਡਿਆ ਹੈ।
ਹਮ ਜਬ ਮਿਲੇ ਕੇਤਕ ਦਿਨ ਪਾਸੇ, ਭਾ ਪਰਲੋਕ ਕੌਣ ਬਲ ਆਸ਼ੇ।
ਸਾਨੂੰ ਜਦ ਮਿਲੇ ਸਨ, ਉਸ ਤੋਂ ਕਿੰਨੇ ਦਿਨ ਪਿੱਛੋਂ ਕਿਹੜੇ ਸਥਾਨ ਤੇ ਪਰਲੋਕ ਸਿਧਾਏ ਹਨ।
ਸ਼ਾਂਤ ਰੂਪ ਸੋਭਤ ਜਿਨ ਸੂਰਤ, ਮਨੋ ਵਿਰਾਗ ਧਨੀ ਨਿਜ ਮੂਰਤ।
ਉਹਨਾਂ ਦੀ ਸ਼ਾਂਤ ਰੂਪ ਸੂਰਤ ਬੜੀ ਸ਼ੋਭ ਰਹੀ ਸੀ, ਮਾਨੋ ਵੈਰਾਗ ਨੇ ਆਪ ਰੂਪ ਧਾਰਨ ਕੀਤਾ ਹੋਵੇ।
ਮ੍ਰਿਦੁਲ ਬਚਨ ਸੁਨ ਬੇਰਚ ਜਾਗੈ, ਪ੍ਰਭ ਲਿਵ ਲਾਗੈ ਅੰਧ ਤਿਆਗੈ।
ਉਹਨਾਂ ਦੇ ਮਿੱਠੇ ਬਚਨ ਸੁਣ ਕੇ ਪ੍ਰੇਮ ਜਾਗ ਪੈਂਦਾ ਸੀ, ਪ੍ਰਭੂ ਵਿੱਚ ਲਿਵ ਲੱਗ ਜਾਂਦੀ ਸੀ ਤੇ ਮਨੁੱਖ ਸਾਰੇ ਕੰਮ ਛੱਡ ਦਿੰਦੇ ਸਨ।
ਸੁਣ ਜਸ ਚੰਦੂ ਜਰਬਰ ਗਏ, ਬਾਤ ਫਰੇਬ ਬਨਾਵਤ ਭਏ।
ਗੁਰੂ ਮਹਾਰਾਜ ਜੀ ਦਾ ਬਾਦਸ਼ਾਹ ਦੇ ਪਾਸੋਂ ਜਸ ਸੁਣ ਕੇ ਚੰਦੂ ਸੜ ਬਲ ਗਿਆ, ਛਲ ਕਪਟ ਦੀ ਗੱਲ ਬਣਾਉਣ ਲੱਗਾ।
ਸੁਨੋ ਸਾਜੀ ਲਾਪੁਰ ਮਾਹੀ, ਮਿਲੇ ਗੁਰੂ ਜਬ ਰਾਵਰ ਪਾਹੀ।
ਹੇ ਬਾਦਸ਼ਾਹ ਸਲਾਮਤ, ਸੁਣੋ, ਲਾਹੌਰ ਦੇ ਵਿੱਚ ਜਦ ਗੁਰੂ ਮਹਾਰਾਜ ਜੀ ਆਪ ਜੀ ਨੂੰ ਮਿਲੇ ਸਨ,
ਤਿਸ ਪਾਸੇ ਕੇਤਿਕ ਦਿਨ ਰਹੇ, ਹੈਜਾ ਹੋਏ ਮਹਾ ਦੁਖ ਲਹੇ।
ਉਸ ਤੋਂ ਬਾਅਦ ਉਹ ਕਈ ਦਿਨ ਉੱਥੇ ਰਹੇ। ਹੈਜ਼ਾ ਹੋਣ ਦੇ ਨਾਲ ਦੁੱਖ ਪਾਇਆ ਉਹਨਾਂ ਨੇ। ਝੂਠ ਬੋਲਦਾ ਹੈ ਵੀ ਬਾਦਸ਼ਾਹ ਮੈਨੂੰ ਸਜ਼ਾ ਨਾ ਦੇ ਦੇਵੇ। ਇਹਨੇ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕਰ ਦਿੱਤਾ ਤੇ ਇੱਥੇ ਬਾਦਸ਼ਾਹ ਨੂੰ ਕਹਿੰਦਾ ਵੀ ਉਹਨਾਂ ਨੇ ਹੈਜ਼ੇ ਦੀ ਬਿਮਾਰੀ ਦੇ ਕਾਰਨ ਸਰੀਰ ਨੂੰ ਤਿਆਗ ਦਿੱਤਾ ਹੈ। ਇਸ ਤਰ੍ਹਾਂ ਗੱਲਾਂ ਬਣਾਉਣ ਲੱਗਾ ਹੈ।
ਰਾਵੀ ਤੀਰ ਜਾਏ ਤਨ ਤਿਆਗਾ, ਸੰਗਤ ਮਿਲੀ ਦਿਓ ਤਹ ਦਾਗਾ।
ਫਿਰ ਰਾਵੀ ਦਰਿਆ ਦੇ ਪਾਸ ਜਾ ਕੇ ਸਰੀਰ ਛੱਡ ਦਿੱਤਾ ਉਹਨਾਂ। ਸੰਗਤ ਨੇ ਮਿਲ ਕੇ ਉੱਥੇ ਉਹਨਾਂ ਦਾ ਕਹਿੰਦਾ ਸੰਸਕਾਰ ਕਰ ਦਿੱਤਾ, ਪਰ ਸਤਿਗੁਰੂ ਮਹਾਰਾਜ ਜੀ ਨੇ ਆਖਿਆ ਸਾਡਾ ਸੰਸਕਾਰ ਨਹੀਂ ਕਰਨਾ, ਜਲ ਦੇ ਵਿੱਚ ਪ੍ਰਵਾਹ ਕਰਨਾ ਹੈ। ਸਤਿਗੁਰੂ ਮਹਾਰਾਜ ਜਲ ਦੇ ਵਿੱਚ ਅਲੋਪ ਹੋ ਗਏ ਸਨ ਤੇ ਇਸ ਤਰ੍ਹਾਂ ਗੱਲਾਂ ਬਣਾਉਂਦਾ ਹੈ।
ਤਿਨ ਕੋ ਸੁਤ ਸ੍ਰੀ ਹਰਗੋਬਿੰਦ ਥਿਰ ਗਾਦੀ ਪਰ ਤੁਰਨ ਬਿਲੰਦ।
ਉਹਨਾਂ ਦਾ ਪੁੱਤਰ ਸ੍ਰੀ ਹਰਗੋਬਿੰਦ ਉਹਨਾਂ ਦੀ ਗੱਦੀ ਤੇ ਬੈਠਾ ਹੈ, ਉਹ ਬੜਾ ਜਵਾਨ ਹੈ।
ਤਿਨ ਕੋ ਬੋਲਣ ਅਰ ਵਿਵਹਾਰੋ, ਲਾਪੁਰ ਤੇ ਆਈ ਅਖਬਾਰੂ।
ਉਸ ਦੇ ਬੋਲ ਚਾਲ ਤੇ ਵਿਵਹਾਰ ਬਾਰੇ ਲਾਹੌਰ ਤੋਂ ਖਬਰ ਆਈ ਹੈ।
ਸੋ ਕਤ ਪਠ ਕੈ ਮੈਂ ਬਿਸਮਾਇਓ, ਸਗਲ ਅਪੂਰਬ ਬਿਉਂਤ ਬਣਾਇਓ।
ਉਹ ਚਿੱਠੀ ਪੜ੍ਹ ਕੇ ਮੈਂ ਬਹੁਤ ਹੈਰਾਨ ਹੋਇਆ ਹਾਂ। ਉਸਨੇ ਸਾਰੀ ਨੀਵੀਆਂ ਵਿਉਂਤਾਂ ਬਣਾਈਆਂ ਹਨ ਨਵੀਆਂ।
ਤਖਤ ਨਾਮ ਗਾਦੀ ਕੋ ਰਾਖੇ, ਆਯੁਧ ਬਿਖਿਆ ਮੈਂ ਅਭਿਲਾਸ਼ਿਓ।
ਗੱਦੀ ਦਾ ਨਾਂ ਤਖਤ ਰੱਖ ਲਿਆ ਹੈ ਤੇ ਸ਼ਸਤਰ ਵਿੱਦਿਆ ਦਾ ਬੜਾ ਅਭਿਲਾਸ਼ੀ ਹੈ।
ਤਜਿਓ ਫਕੀਰੀ ਕੋ ਬਹੁ ਬੇਸ, ਸਮਤਾ ਚਾਹਤ ਸ਼ਾਹ ਅਸ਼ੇਸ਼।
ਫਕੀਰੀ ਦਾ ਲਿਬਾਸ ਛੱਡ ਦਿੱਤਾ ਹੈ ਤੇ ਬਾਦਸ਼ਾਹ ਦੀ ਬਰਾਬਰੀ ਚਾਹੁੰਦਾ ਹੈ।
ਸੰਗ ਚਮੂਹਿਤ ਜੰਗ ਕਰਨ ਕੇ, ਰਾਖਤ ਤਿਨ ਪ੍ਰੈ ਸੁਪਟ ਬਰਨ ਕੇ।
ਸੈਨਾ ਦੇ ਨਾਲ ਲੜਾਈ ਕਰਨ ਵਾਸਤੇ ਦਿਨ ਪ੍ਰਤੀ ਸੂਰਮੇ ਰੱਖੀ ਜਾ ਰਿਹਾ
।
ਕਹਿ ਬਾਵਨ ਲਾਗਿਓ ਪਾਤਸ਼ਾਹੂ, ਕਰੈ ਆਖੇਰ ਬ੍ਰਿਤ ਮਨ ਮਾਹੂ।
ਆਪਣੇ ਆਪ ਨੂੰ ਪਾਤਸ਼ਾਹ ਕਹਾਉਂਦਾ ਹੈ ਤੇ ਜੰਗਲ ਦੇ ਵਿੱਚ ਸ਼ਿਕਾਰ ਖੇਡਦਾ ਹੈ।
ਪੂਰਬ ਸਾਗੇ ਬ੍ਰਿੰਦ ਪਵਾੜੇ, ਜਿਨੋ ਗੀਨ ਜਗ ਬੰਗ ਅਖਾੜੇ।
ਪਹਿਲਾਂ ਜਿੰਨੀਆਂ ਜੰਗਾਂ ਤੇ ਝਗੜੇ ਆਦਿ ਹੋਏ ਹਨ, ਜਿਨ੍ਹਾਂ ਸੂਰਮਿਆਂ ਨੇ ਵੱਡੀਆਂ ਵੱਡੀਆਂ ਜੰਗਾਂ ਲੜੀਆਂ ਹਨ,
ਤਿਨ ਕੋ ਸੁਨਿਆ ਢਾਡੀਆਂ ਪਾਸ, ਪੁਨ ਬਲ ਬਲੋ ਕਹਿ ਪ੍ਰਕਾਸ਼।
ਉਹਨਾਂ ਜੰਗਾਂ ਦੇ ਹਾਲਾਤ ਢਾਡੀਆਂ ਪਾਸੋਂ ਸੁਣਦਾ ਹੈ, ਫਿਰ ਆਪਣੇ ਬਲ ਦਾ ਪ੍ਰਕਾਸ਼ ਕਰਦਾ ਹੈ।
ਬਿਨਾ ਪਰ ਗਣੇ ਬਿਨ ਤੁਮ ਕਹੇ, ਸੈਨ ਸਕੇਲ ਗਾਨਤ ਅਹੇ।
ਬਿਨਾਂ ਇਲਾਕੇ ਦੀ ਮਲਕੀਅਤ ਦੇ ਤੇ ਬਿਨਾਂ ਆਪ ਜੀ ਦੀ ਆਗਿਆ ਦੇ ਨਿਤ ਸੈਨਾ ਇਕੱਠੀ ਕਰ ਰਿਹਾ ਹੈ।
ਅਸ ਨ ਹੋਏ ਉਠਾਵੈ ਦੁੰਦ, ਕਿਮ ਟਿਕ ਰਹੈ ਸੁਭਟ ਮਿਲ ਬਰਿੰਦ।
ਐਸਾ ਨਾ ਹੋਵੇ ਕਿ ਉਹ ਕੋਈ ਝਗੜਾ ਖੜਾ ਕਰ ਦੇਵੇ, ਸਾਰੇ ਸੂਰਮੇ ਮਿਲ ਕੇ ਕਿਵੇਂ ਟਿਕੇ ਰਹਿਣਗੇ?
ਕੈਨ ਚਮੂ ਚੜਾਵਨ ਕਰੀਐ, ਬਿਨਾ ਲਰੇ ਤੇ ਪ੍ਰਥਮ ਪਕਰੀਐ।
ਜਾਂ ਆਪਣੀ ਫੌਜ ਲੈ ਕੇ ਉਸ 'ਤੇ ਚੜ੍ਹਾਈ ਕਰੋ, ਜਾਂ ਬਿਨਾਂ ਲੜਾਈ ਤੋਂ ਉਸ ਨੂੰ ਪਹਿਲਾਂ ਹੀ ਫੜ ਲਵੋ,
ਕਹਿ ਭੇਜੋ ਨਰ ਆਛੋ ਕੋਏ, ਆਪਣੇ ਨਿਕਟ ਹਕਾਰੋ ਸੋਏ।
ਜਾਂ ਕੋਈ ਚੰਗਾ ਆਦਮੀ ਭੇਜੋ, ਉਸ ਨੂੰ ਆਪਣੇ ਪਾਸ ਬੁਲਾਵੋ, ਉਹ ਦੱਬਿਆ ਨਹੀਂ ਰਹੇਗਾ।
ਦਬਿਓ ਰਹੈ ਨਹਿ ਦੁੰਦ ਉਠਾਵੈ, ਆਗੈ ਆਪ ਕਰੋ ਜਿਉ ਭਾਵੈ।
ਉਹ ਦੱਬਿਆ ਨਹੀਂ ਰਹੇਗਾ, ਜ਼ਰੂਰ ਝਗੜਾ ਖੜਾ ਕਰੇਗਾ। ਅੱਗੇ ਆਪ ਜੀ ਦੀ ਮਰਜ਼ੀ, ਜਿਵੇਂ ਚਾਹੁੰਦੇ ਉਸੇ ਤਰ੍ਹਾਂ ਕਰੋ।
ਸਾਹੁ ਸਮੀਪੀ ਜੇ ਅਮਰਾਉ, ਚੰਦ ਬਾਦ ਕੋ ਕਰ ਪਛਤਾਊ।
ਬਾਦਸ਼ਾਹ ਦੇ ਪਾਸ ਜਿਹੜੇ ਹਾਕਮ ਸਨ, ਉਹਨਾਂ ਨੇ ਚੰਦੂ ਦੀ ਗੱਲ ਦੀ ਪੁਸ਼ਟੀ ਕੀਤੀ।
ਰਿਸ਼ਵਤ ਲੇਨ ਹਾਰ ਜੇ ਨ ਰਹੈ, ਬੁਰਾ ਭਲਾ ਨਾ ਵਿਚਾਰਤ ਉਰਹਿ।
ਜਿਹੜੇ ਮਨੁੱਖ ਰਿਸ਼ਵਤ ਲੈਣ ਵਾਲੇ ਹੁੰਦੇ ਹਨ, ਉਹ ਦਿਲ ਦੇ ਵਿੱਚ ਬੁਰਾ ਭਲਾ ਨਹੀਂ ਵਿਚਾਰਦੇ।
ਜਿਸ ਤੇ ਲੈ ਤਿਸ ਕੋ ਰੁਖ ਕਰੈ, ਸਾਜ ਕੇ ਝੂਠ ਵਿਚਾਰ ਨ ਧਰੈ।
ਜਿਸ ਪਾਸੋਂ ਰਿਸ਼ਵਤ ਲੈਂਦੇ ਹਨ, ਉਸ ਦੀ ਤਰਫਦਾਰੀ ਕਰਦੇ ਹਨ, ਸੱਚ ਕੀ ਹੈ, ਝੂਠ ਕੀ ਹੈ, ਇਸ ਬਾਰੇ ਨਹੀਂ ਵਿਚਾਰਦੇ।
ਜਹਾਂਗੀਰ ਔਰ ਤਥਾ ਪਛਾਨੇ, ਮਿਲ ਸਕਲਨ ਜਿਮ ਕੀਨ ਬਖਾਨੀ।
ਜਹਾਂਗੀਰ ਨੇ ਦਿਲ ਦੇ ਵਿੱਚ ਉਸੇ ਤਰ੍ਹਾਂ ਹੀ ਜਾਣਿਆ ਜਿਵੇਂ ਸਾਰਿਆਂ ਨੇ ਕਿਹਾ ਸੀ।
ਸ੍ਰੀ ਗੁਰੂ ਗਾਦੀ ਕੇ ਗੁਣ ਭਾਰੇ, ਆਪਨ ਬਡਨ ਕਰ ਲੱਖ ਉਪਕਾਰੇ।
ਗੁਰੂ ਜੀ ਦੀ ਗੱਦੀ ਦੇ ਭਾਰੀ ਗੁਣ ਹਨ, ਆਪਣੇ ਵੱਡਿਆਂ ਦੇ ਕੀਤੇ ਉਪਕਾਰ ਨੂੰ ਜਾਣ ਕੇ।
ਦੁਸ਼ਟਾਂ ਤੇ ਦੂਤੀ ਸੁਨ ਕਾਨ, ਸੰਸੈ ਹੋਤ ਸ਼ਾਹੋ ਕੇ ਆਨ।
ਦੁਸ਼ਟਾਂ ਦੇ ਪਾਸੋਂ ਆਪਣੇ ਕੰਨਾਂ ਦੇ ਨਾਲ ਚੁਗਲੀ ਸੁਣ ਕੇ ਬਾਦਸ਼ਾਹ ਸ਼ੰਕਾ ਦੇ ਵਿੱਚ ਆ ਗਿਆ।
ਪ੍ਰਥਮ ਵਾਰਤਾ ਤਸਕਰ ਕੇਰੀ, ਕਹਿਤ ਰਹੇ ਨਹਿ ਨਰ ਨਹਿ ਹੇਰੀ।
ਪਹਿਲਾਂ ਚੋਰੀ ਕਰਨ ਦੀ ਕਹਾਣੀ ਕਹਿੰਦੇ ਰਹੇ, ਪਰ ਨਿਰਣਾ ਕਰਕੇ ਨਾ ਵੇਖੀ।
ਤਿਨ ਕੋ ਤਨ ਬਿਨਸਿਓ ਸਤ ਰਹਿਓ, ਬੈਠਿਓ ਗੁਰਤਾ ਪਦ ਕੋ ਲਹਿਓ।
ਉਹ ਆਪਣਾ ਸਰੀਰ ਛੱਡ ਗਏ ਤੇ ਪੁੱਤਰ ਰਹਿ ਗਿਆ ਹੁਣ, ਜਿਨ੍ਹਾਂ ਗੁਰਤਾ ਗੱਦੀ ਪ੍ਰਾਪਤ ਕੀਤੀ ਹੈ।
ਜਾਵਤ ਕਰੋ ਨਹੀਂ ਨਿਰਧਾਰੇ, ਤਾਵਤ ਬਨੈ ਨਾ ਕਰਨ ਬਿਗਾਰੇ।
ਜਦ ਤੱਕ ਨਿਰਧਾਰਤ ਨਹੀਂ ਕਰਾਂਗਾ, ਤਦ ਤੱਕ ਉਹਨਾਂ ਦਾ ਵਿਗਾੜ ਕਰਨਾ ਬਣਦਾ ਨਹੀਂ ਹੈ।
ਲਿਹੋ ਗਿਣਤ ਹੁਕਮ ਨਾ ਦਿਓ, ਉਠਿਓ ਸਭਾ ਤੇ ਅੰਤਰ ਗਇਓ।
ਬਾਦਸ਼ਾਹ ਗਿਣਤੀਆਂ ਗਿਣਦਾ ਰਿਹਾ, ਪਰ ਕੁਝ ਹੁਕਮ ਨਾ ਦਿੱਤਾ। ਸਭਾ ਦੇ ਵਿੱਚੋਂ ਉੱਠ ਕੇ ਅੰਦਰ ਚਲਾ ਗਿਆ।
ਤਿਨ ਦੂਸਰ ਮੈਂ ਚਿਤਵਤ ਸ਼ਾਹੂ, ਆਇਓ ਤਬ ਵਜ਼ੀਰ ਖਾਂ ਪਾਹੂ।
ਦੂਸਰੇ ਦਿਨ ਜਦ ਬਾਦਸ਼ਾਹ ਇਸ ਬਾਰੇ ਵਿਚਾਰ ਕਰ ਰਿਹਾ ਸੀ ਤਾਂ ਵਜ਼ੀਰ ਖਾਂ ਉਹਨਾਂ ਦੇ ਪਾਸ ਆਇਆ।
ਗੁਰ ਬਿਰਤਾਂਤ ਬੁਝਿਓ ਤਿਹ ਤੀਰ, ਸੰਤ ਰੂਪ ਸ੍ਰੀ ਅਰਜਨ ਧੀਰ।
ਬਾਦਸ਼ਾਹ ਨੇ ਉਸਦੇ ਪਾਸੋਂ ਗੁਰੂ ਮਹਾਰਾਜ ਜੀ ਬਾਰੇ ਪੁੱਛਿਆ, ਸੰਤ ਰੂਪ ਤੇ ਧੀਰਜਵਾਨ ਗੁਰੂ ਅਰਜਨ ਦੇਵ ਜੀ,
ਹਮ ਕੋ ਸੁਣਿਓ ਭਇਓ ਪਰਲੋਕਾ, ਲਾਪੁਰ ਮੈਂ ਤਿਨ ਦਰਸ ਬਿਲੋਕਾ।
ਉਹਨਾਂ ਦੇ ਬਾਰੇ ਅਸੀਂ ਸੁਣਿਆ ਹੈ ਕਿ ਉਹ ਪਰਲੋਕ ਸਿਧਾਰ ਗਏ ਹਨ। ਲਾਹੌਰ ਦੇ ਵਿੱਚ ਉਹਨਾਂ ਦੇ ਦਰਸ਼ਨ ਕੀਤੇ ਸਨ।
ਦੂਤੀ ਕਰਤ ਰਹਿਓ ਤਬ ਚੰਦੂ, ਸੁਨ ਮੈਂ ਭਇਓ ਨਾ ਨਿਠੁਰ ਬਲੰਦੂ।
ਚੰਦੂ ਉਸ ਸਮੇਂ ਚੁਗਲੀ ਕਰਦਾ ਰਿਹਾ, ਸੁਣ ਕੇ ਮੈਂ ਜ਼ਿਆਦਾ ਸਖਤੀ ਨਹੀਂ ਵਰਤੀ ਸੀ।
ਅਬ ਤਿਨ ਕੋ ਨੰਦਨ ਇਕ ਸੁਣਿਓ, ਅਪਰ ਬ੍ਰੰਦ ਚੰਦੂ ਨੇ ਭਨਿਓ।
ਹੁਣ ਉਹਨਾਂ ਦੇ ਇੱਕ ਪੁੱਤਰ ਬਾਰੇ ਸੁਣਿਆ ਹੈ, ਹੋਰ ਬਿਰਤਾਂਤ ਚੰਦੂ ਨੇ ਕਿਹਾ ਹੈ
ਭਟ ਸ਼ਸਤਰ ਜੁਧ ਗਾਂਟਿਕ ਰਾਖੈ, ਦੁੰਦ ਦੇਸ਼ ਕਰਬੋ ਅਭਿਲਾਖੈ।
ਕਿ ਉਹ ਸੂਰਮੇ ਤੇ ਸ਼ਸਤਰ ਆਪਣੇ ਪਾਸ ਰੱਖਦਾ ਹੈ, ਦੇਸ਼ ਵਿੱਚ ਝਗੜਾ ਕਰਨ ਦੀ ਅਭਿਲਾਸ਼ਾ ਰੱਖਦਾ ਹੈ।
ਇਹ ਪ੍ਰਸੰਗ ਸਭ ਮੋਹਿ ਸੁਨਾਵੋ, ਪਠੈ ਸੈਨ ਕੈ ਨਹਿਨ ਬਤਾਵੋ।
ਵਜ਼ੀਰ ਖਾਨ ਨੂੰ ਕਹਿਣ ਲੱਗਿਆ, ਬਾਦਸ਼ਾਹ ਕਹਿਣ ਲੱਗਿਆ, ਇਹ ਸਾਰਾ ਪ੍ਰਸੰਗ ਹੁਣ ਮੈਨੂੰ ਸੁਣਾਓ, ਮੈਂ ਸੈਨਾ ਭੇਜਾਂ ਕਿ ਨਾ ਭੇਜਾਂ, ਇਹਦੇ ਬਾਰੇ ਵੀ ਦੱਸੋ।
ਨਾਹੇ ਤਾ ਨਰ ਨੀਕੋ ਇਕ ਜਾਏ, ਨਿਕਟ ਹਮਾਰੇ ਲਿਆਏ ਬੁਲਾਏ।
ਨਹੀਂ ਤਾਂ ਕੋਈ ਚੰਗਾ ਮਨੁੱਖ ਜਾਵੇ, ਉਸ ਨੂੰ ਮੇਰੇ ਪਾਸ ਬੁਲਾ ਕੇ ਲਿਆਵੇ।
ਜੇ ਚਿਤ ਮੈਂ ਨਿਤ ਚਹਤ ਬਖੇਰਾ, ਆਵੈ ਦਿੱਲੀ ਪੁਰ ਤਿਨ ਬੇਰਾ।
ਜੇ ਉਹ ਚਿੱਤ ਦੇ ਵਿੱਚ ਕੋਈ ਲੜਾਈ ਝਗੜਾ ਨਹੀਂ ਚਾਹੁੰਦਾ ਤਾਂ ਦਿੱਲੀ ਵਿਖੇ ਕਿਸੇ ਦੇਰੀ ਤੋਂ ਬਗੈਰ ਆਵੇ।
ਜੇ ਨ ਮਾਨੈ ਮਨ ਮੈਂ ਔਰ, ਗਮਨੈ ਚਮੁਦਾਇ ਤਿਸ ਤੋਰ।
ਤੇ ਜੇ ਉਹ ਨਾ ਮੰਨੇ ਤਾਂ ਮਨ ਦੇ ਵਿੱਚ ਕੋਈ ਹੋਰ ਗੱਲ ਕਰੇ ਤਾਂ ਉਸ ਵੱਲ ਆਪਣੀ ਫੌਜ ਭੇਜੀਏ।
ਕਿੰਚ ਬੇਗ ਅਰ ਖਾਨ ਵਜ਼ੀਰ, ਸੁਣ ਕੇ ਸਗਲ ਸ਼ਾਹ ਕੇ ਤੀਰ।
ਕਿੰਚ ਬੇਗ ਤੇ ਵਜ਼ੀਰ ਖਾਨ ਨੇ ਬਾਦਸ਼ਾਹ ਪਾਸੋਂ ਇਹ ਸਾਰੀ ਗੱਲ ਸੁਣ ਕੇ
ਜੋ ਕਰ ਜੋਰੇ ਅਰਜ ਗੁਜ਼ਾਰੀ, ਸ੍ਰੀ ਗੁਰੂ ਅਰਜਨ ਪਰ ਉਪਕਾਰੀ।
ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ ਕਿ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੱਡੇ ਪਰਉਪਕਾਰੀ ਸਨ।
ਤਨ ਅਨਗਣਤੇ ਤਿਆਲ ਲਿਆਵ, ਹਿੰਦੂ ਤੁਰਕ ਸਭ ਦੇ ਦੁਖ ਪਾਇਓ।
ਅਣਗਿਣਤ ਧਨ ਖਰਚ ਕੇ ਉਹਨਾਂ ਸਰੋਵਰ ਬਣਾਇਆ, ਹਿੰਦੂ ਤੇ ਤੁਰਕਾਂ ਸਾਰਿਆਂ ਨੂੰ ਸੁੱਖ ਦਿੱਤਾ।
ਦੋਏ ਤਾਲ ਇਕ ਲਗੇ ਬਨਾਵਨ, ਤਿਸ ਮੈਂ ਬਿਗਨ ਨਹੀਂ ਕਮਰਾਵਨ।
ਜਦ ਇੱਕ ਦੂਸਰਾ ਸਰੋਵਰ ਬਣਾਉਣ ਲੱਗੇ ਤਾਂ ਉਸ ਸਮੇਂ ਕੁਝ ਹਾਕਮਾਂ ਨੇ ਵਿਘਨ ਪਾਇਆ।
ਨਿਤ ਪ੍ਰਤ ਦੇਤੇ ਦੇਗ ਖਰਾਵਤ, ਅੱਲ੍ਹਾ ਖੁਦਾਏ ਯਾਦ ਹਰਸਾਇਤ।
ਹਰ ਰੋਜ਼ ਖਰਾਇਤ ਵਿੱਚ ਲੰਗਰ ਚਲਾਉਂਦੇ ਸਨ, ਲਾਉਂਦੇ ਸਨ, ਹਰ ਘੜੀ ਅੱਲਾ ਖੁਦਾ ਨੂੰ ਯਾਦ ਕਰਦੇ ਸਨ।
ਤਿਨ ਮੈਂ ਤਸਕਰ ਅਸਕਰ ਦੋਤਾ, ਕੌਣ ਸੁਮਤ ਕਰੈ ਭਰੋਸਾ।
ਉਹਨਾਂ ਉੱਤੇ ਚੋਰੀ ਆਦਿ ਦਾ ਦੋਸ਼ ਲਾਉਣਾ ਕੌਣ ਸ੍ਰੇਸ਼ਟ ਮਤ ਵਾਲਾ ਭਰੋਸਾ ਕਰੇਗਾ?
ਚੰਦ ਦੀਵਾਨ ਜਾਤ ਨ ਜਾਣੈ, ਮਹਿਮਾ ਲਖੈ ਨਾ ਮੱਛਰ ਠਾਨੈ।
ਚੰਦੂ ਦੀਵਾਨ ਆਪਣੀ ਜਾਤ ਦੇ ਹੋਣ ਕਰਕੇ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਹੈ,
ਸ੍ਰੀ ਅਰਜਨ ਤਿਆਗ ਤਿਆਗੋ ਤਹਾਂ, ਬੀਤ ਗਈ ਸੋ ਕਹੀਐ ਕਹਾਂ।
ਉਹਨਾਂ ਦੀ ਮਹਿਮਾ ਸਮਝਦਾ ਨਹੀਂ, ਈਰਖਾ ਕਰਦਾ ਹੈ। ਸ੍ਰੀ ਗੁਰੂ ਅਰਜਨ ਦੇਵ ਨੇ ਉੱਥੇ ਸਰੀਰ ਤਿਆਗਿਆ ਹੈ। ਬੀਤ ਗਈ ਗੱਲ ਨੂੰ ਹੁਣ ਕੀ ਕਹੀਏ।
ਅਬ ਤਿਨ ਕੋ ਸੁਤ ਬਦੀ ਬੁਲੰਦ, ਤੁਰਨ ਬੈਸ ਸ੍ਰੀ ਹਰਿ ਗੋਬਿੰਦ।
ਹੁਣ ਉਹਨਾਂ ਦਾ ਪੁੱਤਰ ਵੱਡਾ ਬਲਵਾਨ ਸੂਰਮਾ ਹੈ, ਹਲੇ ਸ੍ਰੀ ਹਰਗੋਬਿੰਦ ਜੀ ਕਹਿੰਦੇ ਬੜੀ ਛੋਟੀ ਉਮਰ ਹੈ।
ਗੁਰਤਾ ਗਾਦੀ ਕੀਨ ਆਬਾਦੀ, ਦਾਸਨ ਅਹਲਾਦ ਦੇ ਸ਼ਾਦੀ।
ਗੁਰਤਾ ਦੀ ਗੱਦੀ ਉੱਤੇ ਉਹ ਬੈਠੇ ਹਨ, ਆਪਣੇ ਦਾਸਾਂ ਨੂੰ ਆਨੰਦ ਦੇ ਕੇ ਪ੍ਰਸੰਨ ਕਰਦੇ ਸਨ।
ਪੂਜਾ ਜਗਤ ਪਦਾਰਥ ਦੇਤ, ਮਨ ਬਾਂਛਤ ਗੁਰ ਤੇ ਬਰ ਲੇਤ।
ਸਾਰਾ ਜਗਤ ਉਹਨਾਂ ਨੂੰ ਪੂਜਦਾ ਹੈ, ਪਦਾਰਥ ਅਰਪਣ ਕਰਦਾ ਹੈ
ਤਿਨੋ ਸੰਗ ਕੀ ਮੱਛਰ ਧਰੇ, ਚੰਦ ਆਪ ਟਿਕ ਦੂਤੀ ਕਰੈ।
ਤੇ ਲੋਕ ਗੁਰੂ ਜੀ ਦੇ ਪਾਸੋਂ ਮੂੰਹ ਮੰਗੀਆਂ ਮੁਰਾਦਾਂ ਪਾਉਂਦੇ ਹਨ। ਉਹਨਾਂ ਦੇ ਨਾਲ ਵੀ ਚੰਦੂ ਈਰਖਾ ਕਰਦਾ ਹੈ, ਆਪ ਜੀ ਦੇ ਪਾਸ ਚੁਗਲੀ ਕਰਦਾ ਹੈ।
ਮਾਲਕ ਮੁਲਕ ਆਪ ਤੁਮ ਅਹੋ, ਨਿਆਵ ਸਭਨ ਕੇ ਕਰਬੇ ਚਾਹੋ।
ਤੁਸੀਂ ਸਾਰੇ ਮੁਲਕ ਦੇ ਮਾਲਕ ਹੋ, ਸਾਰਿਆਂ ਦੇ ਨਾਲ ਨਿਆਂ ਕਰਨਾ ਚਾਹੁੰਦੇ
ਹੋ।
ਬਸੈ ਜਥਾ ਸੁਖ ਪਰਜਾ ਤੁਮਾਰੀ, ਰਾਵ ਰੰਕ ਹਰਿਓ ਅਰ ਭਾਰੀ।
ਜਿਵੇਂ ਤੁਹਾਡੀ ਪਰਜਾ ਸੁਖੀ ਰਹੇ, ਰਾਜੇ ਤੇ ਪਰਜਾ ਦੇ ਦੁਸ਼ਮਣਾਂ ਨੂੰ ਦੂਰ ਰੱਖਦੇ ਹੋ।
ਕੀਰਤ ਬਸਰੀ ਅਖਿਲ ਜਹਾਨ, ਸੁਖੀ ਅਸਿੱਖਾ ਦੇਤ ਮਹਾਨ।
ਸਾਰੇ ਜਹਾਨ ਦੇ ਵਿੱਚ ਤੁਹਾਡੀ ਕੀਰਤੀ ਪਸਰ ਰਹੀ ਹੈ, ਸਾਰੇ ਸੁਖੀ ਰਹੋ, ਉਹਦੀ ਮਹਾਨ ਅਸੀਸ ਦਿੰਦੇ ਹਨ।
ਅਬ ਨਿਰਣੈ ਕਰ ਸਗਲ ਪ੍ਰਸੰਗ, ਬਰਤੋ ਸ੍ਰੀ ਹਰਜਨ ਤੁਮ ਸੰਗ।
ਹੁਣ ਸਾਰੇ ਪ੍ਰਸੰਗ ਦਾ ਨਿਰਣਾ ਕਰੋ ਤੇ ਸ੍ਰੀ ਅਰਜਨ ਦੇਵ ਦੇ ਪੁੱਤਰ ਦੇ ਨਾਲ ਉਸ ਤਰ੍ਹਾਂ ਦਾ ਵਰਤਾਵਾ ਕਰੋ।
ਪਠੋ ਅਬ ਅਬ ਕੋ ਅਮਰਾ, ਮਿਲੈ ਜਾਇ ਕਰ ਸਹਿ ਸੁਭਾਵ।
ਆਪ ਹੁਣ ਕਿਸੇ ਹਾਕਮ ਨੂੰ ਭੇਜੋ ਜਿਹੜਾ ਉਹਨਾਂ ਨੂੰ ਸਹਿਜ ਸੁਭਾਏ ਜਾ ਕੇ ਮਿਲੇ।
ਬਿਨੈ ਬਖਾਨੈ ਤੁਮਰੀ ਦਿਸਤੇ, ਹੋਏ ਪ੍ਰਸੰਨ ਚਿਤ ਆਵੈ ਜਿਸ ਤੇ।
ਆਪ ਜੀ ਦੇ ਵੱਲੋਂ ਉਹਨਾਂ ਨੂੰ ਬੇਨਤੀ ਕਰੇ ਜਿਸ ਕਰਕੇ ਉਹ ਚਿੱਤ ਦੇ ਵਿੱਚ ਪ੍ਰਸੰਨ ਹੋ ਕਰਕੇ ਇੱਥੇ ਆਉਣ।
ਪ੍ਰਥਮ ਪਿਤਾ ਤਿਨ ਕੋ ਚਲੇ ਆਇਓ, ਜਿਉ ਕਿਉ ਕਰ ਤਨ ਕੋ ਤਜਬਾਇਓ।
ਪਹਿਲਾਂ ਉਹਨਾਂ ਦੇ ਪਿਤਾ ਜੀ ਚੱਲ ਕੇ ਆਏ ਸਨ, ਜਿਵੇਂ ਕਿਵੇਂ ਕਰਕੇ ਉਹਨਾਂ ਦੇ ਪ੍ਰਾਣਾਂ ਦੀ ਹਾਨੀ ਕੀਤੀ,
ਨਾਹਿ ਤਾ ਕੋਪ ਕਰੈ ਦੇ ਸਰਾਪ, ਕਹਿਓ ਸਫਲ ਹੋਇ ਜਾਨੋ ਆਪ।
ਨਹੀਂ ਤਾਂ ਗੁੱਸੇ ਦੇ ਵਿੱਚ ਆ ਕੇ ਸਰਾਪ ਦੇ ਦੇਣਗੇ। ਉਹਨਾਂ ਦਾ ਕਿਹਾ ਪੂਰਾ ਹੁੰਦਾ, ਇਹ ਆਪ ਵੀ ਜਾਣਦੇ ਹੋ।
ਸੁਨ ਕਰ ਸਾਹੂ ਖਾ ਕੇ ਬੈਨ, ਕਰਿਓ ਸਰਾਹਨ ਤੁਮਤ ਐਨ।
ਬਾਦਸ਼ਾਹ ਨੇ ਵਜ਼ੀਰ ਖਾਨ ਦੇ ਬਚਨ ਸੁਣ ਕੇ ਉਸ ਦੀ ਬੜੀ ਸ਼ਲਾਘਾ ਕੀਤੀ ਤੇ ਕਿਹਾ,
ਅਪਰ ਸਭਾ ਕੇ ਮਾਨ ਬ੍ਰਿੰਦ ਕਹੈ ਤਥਾ ਜਿਮ ਭਾਖੈ ਚੰਦ।
ਤੂੰ ਬੁੱਧੀ ਦਾ ਘਰ ਹੈ, ਹੋਰ ਸਭਾ ਦੇ ਸਾਰੇ ਮਨੁੱਖ ਉਸ ਤਰ੍ਹਾਂ ਕਹਿੰਦੇ ਹਨ ਜਿਵੇਂ ਚੰਦੂ ਬੋਲਦਾ ਹੈ।
ਇਸ ਕਾਰਨ ਕੋ ਭੇਜਣ ਤੇਰੋ, ਕਹਿ ਨੀਕੈ ਨਿਰਣੈ ਕਰ ਹੇਰੋ।
ਇਸ ਕਰਕੇ ਮੈਂ ਤੈਨੂੰ ਭੇਜਦਾ ਹਾਂ, ਚੰਗਾ ਨਿਰਣਾ ਕਰਕੇ ਵੇਖੋ, ਜਿਵੇਂ ਵੀ ਪ੍ਰਸੰਨ ਹੋ ਕੇ
ਜਿਵ ਪ੍ਰਸੰਨ ਹੋਏ ਕਰ ਚਲੇ ਆਵੈ, ਪਾਵਨ ਦਰਸ਼ਨ ਆਪਨ ਦਿਖਾਵੈ।
ਪ੍ਰਸੰਨ ਹੋ ਕੇ ਚੱਲ ਕੇ ਹੁਣ ਸਾਨੂੰ ਆ ਕੇ ਆਪਣੇ ਪਵਿੱਤਰ ਦਰਸ਼ਨ ਦੇਣ।
ਤਿਸਕੇ ਸਾਹਮਣੇ ਏਕੀ ਔਰ, ਕਹਿ ਨਾ ਰਿਸ ਕਰ ਕੁਛ ਤਿਸ ਠੌਰ।
ਇਸ ਦੇ ਬਰਾਬਰ ਹੋਰ ਕੋਈ ਚੰਗੀ ਗੱਲ ਨਹੀਂ ਹੈ, ਉਹ ਗੁੱਸੇ ਦੇ ਵਿੱਚ ਆ ਕੇ ਕੋਈ ਹੋਰ ਗੱਲ ਨਾ ਕਹਿ ਦੇਣ।
ਨਹੀਂ ਦੇਸ ਮੈਂ ਦੁੰਦ ਉਠਾਵੈ, ਮਿਠੈ ਜੋ ਅਮਿ ਸੰਦੇਸ਼ ਉਪਾਵੈ।
ਦੇਸ਼ ਦੇ ਵਿੱਚ ਕੋਈ ਝਗੜਾ ਨਾ ਖੜਾ ਕਰਨ। ਇਸ ਤਰ੍ਹਾਂ ਸੰਸਾ ਤੋਂ ਅਸੀਂ ਕਹਿੰਦੇ ਹਾਂ, ਕਹਿੰਦੇ ਉਹ ਮਿਟ ਜਾਵੇ ਸੰਸਾ ਜਿਹੜਾ ਸਾਡਾ ਹੈ।
ਮਿਲਵੋ ਪਾਕ ਪੀਰ ਕੋ ਹੋਏ, ਖੁਦ ਦਾਇ ਕਰੀ ਸਭ ਜੋਏ।
ਪਵਿੱਤਰ ਪੀਰ ਦੇ ਨਾਲ ਮਿਲਾਪ ਹੋਵੇ, ਖੁਦਾ ਦੀ ਯਾਦ ਦੇ ਵਿੱਚ ਸੋਈ ਸ਼ੁਭ ਘੜੀ ਹੈ।
ਜਾਂ ਤੇ ਬਾਤ ਬੀਤੀ ਇਸ ਨੀਕੀ, ਭਣੀ ਗਿਰਾ ਭਾਵ ਜੀ ਕੀ।
ਇਸ ਕਰਕੇ ਇਸ ਤਰ੍ਹਾਂ ਹੀ ਚੰਗੀ ਗੱਲ ਹੈ, ਤੂੰ ਮੇਰੇ ਮਨ ਨੂੰ ਭਾਉਂਦੀ ਗੱਲ ਕੀਤੀ ਹੈ।
ਹੋਤ ਭੋਰ ਕਿਛ ਲੇ ਅਕੋਰ, ਗਮਨ ਕਰੋ ਸਤਿਗੁਰ ਕੀ ਔਰ।
ਸਵੇਰ ਹੋਣ ਤੇ ਕੁਝ ਨਜ਼ਰਾਨੇ ਲੈ ਕੇ ਸਤਿਗੁਰੂ ਵਾਲੇ ਪਾਸੇ ਚੱਲ ਜਾਵੋ।
ਕਰਤ ਪ੍ਰਸੰਨ ਇਤ ਕੋ ਲਿਆਵੋ, ਕਿੰਚ ਬੇਗਲਾ ਸੰਗ ਸਿਧਾਵੋ।
ਉਹਨਾਂ ਨੂੰ ਪ੍ਰਸੰਨ ਕਰਕੇ ਇੱਥੇ ਲਿਆਵੋ ਤੇ ਕਿੰਚ ਬੇਗ ਨੂੰ ਆਪਣੇ ਨਾਲ ਲੈ ਜਾਵੋ।
ਖਾਨ ਵਜ਼ੀਰ ਸੁਣ ਜਹਾਂਗੀਰ ਤੇ, ਹਰਖਿਓ ਜਾਣੋ ਮਿਲਣ ਪੀਰ ਤੇ।
ਵਜ਼ੀਰ ਖਾਂ ਜਹਾਂਗੀਰ ਤੋਂ ਸੁਣ ਕੇ ਬਹੁਤ ਪ੍ਰਸੰਨ ਹੋਇਆ, ਉਹ ਸਮਝ ਗਿਆ
ਆਏ ਸਮਾਨੀ ਕੀਨ ਸਲਾਮ, ਲੀਨ ਸਕੇਲ ਸਮਾਜ ਤਮਾਮ।
ਕਿ ਪੀਰ ਜੀ ਦੇ ਨਾਲ ਮੇਲ ਹੋਵੇਗਾ। ਹੁਣ ਆਗਿਆ ਮੰਨ ਕੇ ਸਲਾਮ ਕੀਤੀ, ਸਾਰਾ ਸਮਾਨ ਆਪਣੇ ਨਾਲ ਲੈ ਲਿਆ।
ਕਲਗੀ ਜਿਗਾ ਮੁਕਤ ਕੀ ਮਾਲਾ, ਖੀਨ ਸਾਪਟ ਜਰੀ ਦੁਸ਼ਾਲਾ।
ਕਲਗੀ ਜਿਗਾ ਮੋਤੀਆਂ ਦੀ ਮਾਲਾ, ਖੀਨ ਖਾਫ ਰੇਸ਼ਮ ਤੇ ਜ਼ਰੀ ਦੇ ਦੁਸ਼ਾਲੇ ਲੈ ਲਏ।
ਅਪਰ ਅਕੋਰ ਜੋਰ ਕਰ ਸਾਰੀ, ਕਿਤਕ ਚਮੂ ਸੰਕੀਨ ਸਤਿਆਰੀ।
ਹੋਰ ਨਜ਼ਰਾਨੇ ਇਕੱਠੇ ਕਰਕੇ ਕੁਝ ਫੌਜ ਨਾਲ ਲੈ ਕੇ ਚੱਲਣ ਦੀ ਤਿਆਰੀ ਕਰ
।
ਨੀਕੇ ਸਗਨ ਭਏ ਤੁਰ ਨਿਕਸੇ, ਹੇਤ ਵਿਚਾਰਤ ਗਮਨ ਬਿਕਸੇ।
ਨਗਰ ਵਿੱਚੋਂ ਨਿਕਲਦਿਆਂ ਚੰਗੇ ਸ਼ਗਨ ਹੋਏ ਵੇਖ ਕੇ ਵਿਚਾਰ ਕਰਕੇ ਬਹੁਤ ਪ੍ਰਸੰਨ ਹੋ ਕੇ ਚੱਲ ਪਏ।
ਸਨੇ ਸਨੇ ਮਗ ਲੰਘਿਓ ਸਾਰੇ, ਸ੍ਰੀ ਅੰਮ੍ਰਿਤਸਰ ਪਹੁੰਚ ਨਿਹਾਰੇ।
ਚੱਲਣ ਲੱਗੇ ਬਹੁਤ ਪ੍ਰਸੰਨ ਹੋਏ, ਸਨੇ ਸਨੇ ਹੌਲੀ ਹੌਲੀ ਸਾਰਾ ਪੈਂਡਾ ਮੁਕਾ ਲਿਆ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਕਰਕੇ ਵੇਖਿਆ।
ਦੋਹਰਾ। ਡੇਰਾ ਕਰ ਕੈ ਸੁਦਾਸਰ ਖਾਂ ਵਜ਼ੀਰ ਬਦਵਾਨ।
ਬੁੱਧੀਵਾਨ ਵਜ਼ੀਰ ਨੇ ਅੰਮ੍ਰਿਤਸਰ ਵਿਖੇ ਡੇਰਾ ਲਾ ਕੇ ਇੱਕ ਮਨੁੱਖ ਨੂੰ ਗੁਰੂ ਮਹਾਰਾਜ ਜੀ ਦੇ ਪਾਸ
ਇਕ ਨਰ ਸੁਧ ਹਿਤ ਗੁਰੂ ਢਿਗ ਪਠਿਓ ਬਾਕ ਬਖਾਨ।
ਗੁਰੂ ਮਹਾਰਾਜ ਜੀ ਦੇ ਪਾਸ ਇਹ ਬਚਨ ਕਹਿ ਕੇ ਖਬਰ ਦੇਣ ਵਾਸਤੇ ਭੇਜਿਆ।
ਚੌਪਈ। ਕਰੋ ਬੰਦਗੀ ਗੁਰੂ ਅਕਾਰੀ, ਪਠਿਓ ਸਾ ਮੈਂ ਪਾਸ ਤੁਮਾਰੀ।
ਗੁਰੂ ਜੀ ਦੇ ਅੱਗੇ ਜਾ ਕੇ ਬੰਦਨਾ ਕਰੋ ਤੇ ਕਹੋ ਬਾਦਸ਼ਾਹ ਨੇ ਮੈਨੂੰ ਤੁਹਾਡੇ ਪਾਸ ਭੇਜਿਆ ਹੈ।
ਰਾਵਰ ਕੀ ਰਜਾਇ ਜਿਸ ਕਾਲਾ, ਦੇਹੋ ਦਰਸ਼ਨ ਮੋ ਕਰੋ ਨਿਹਾਲਾ।
ਆਪ ਜੀ ਦੀ ਜਿਸ ਸਮੇਂ ਮਰਜ਼ੀ ਹੋਵੇ ਮੈਨੂੰ ਦਰਸ਼ਨ ਦੇ ਕੇ ਨਿਹਾਲ ਕਰੋ।
ਕਿਉ ਸੋ ਸਿੱਖਨ ਪਾਸ ਸੁਨਾਇ, ਤਿਨ ਜਾਇ ਕਰ ਸਗਲ ਬਤਾਇਓ।
ਉਹ ਮਨੁੱਖ ਸਿੱਖਾਂ ਦੇ ਪਾਸ ਗਿਆ ਤੇ ਉਹਨਾਂ ਨੇ ਜਾ ਕੇ ਸਾਰਾ ਕੁਝ ਦੱਸਿਆ।
ਸ੍ਰੀ ਹਰਗੋਬਿੰਦ ਸੁਨਤ ਬਖਾਨਾ, ਆਜ ਕਰੋ ਬਿਸਰਾਮ ਮਹਾਨਾ।
ਸ੍ਰੀ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਸੁਣ ਕਰਕੇ ਬੋਲੇ, ਅੱਜ ਚੰਗੀ ਤਰ੍ਹਾਂ ਵਿਸ਼ਰਾਮ ਕਰੋ।
ਹੋਇ ਹੈ ਮੇਲ ਹਮਾਰੋ ਕਾਲੀ, ਸੰਧਿਆ ਸਮੈ ਕਰੋ ਇਸ ਢਾਲੀ।
ਕੱਲ੍ਹ ਨੂੰ ਸਾਡੇ ਨਾਲ ਮੇਲ ਹੋਵੇਗਾ, ਸ਼ਾਮ ਵੇਲੇ ਇੱਥੇ ਆ ਕੇ ਮਿਲੋ।
ਸਤਿਗੁਰ ਦੇਗ ਤੇ ਰਸਤ ਬਚਾਵੋ, ਜੇਤਕ ਨਰ ਪ੍ਰਥਮੈ ਪਖਿਆਵੋ।
ਗੁਰੂ ਮਹਾਰਾਜ ਜੀ ਨੇ ਕਿਹਾ, ਲੰਗਰ ਦੇ ਵਿੱਚੋਂ ਉਹਨਾਂ ਨੂੰ ਕਹਿੰਦੇ ਭੋਜਨ ਛਕਾਓ, ਰਸਦ ਹੈ, ਸੁੱਕੀ ਰਸਦ ਵੀ ਦਿਓ ਉਹਨਾਂ ਨੂੰ। ਕਿੰਨੇ ਮਨੁੱਖ ਹਨ ਪਹਿਲਾਂ ਆ ਕੇ ਵੇਖੋ।
ਦੇਹੁ ਤਰੰਗਨ ਕੇਹਤ ਦਾਨਾ, ਤ੍ਰਿਨ ਆਦਿ ਸੇਵਾ ਜੇ ਨਾਨਾ।
ਤੇ ਘੋੜਿਆਂ ਵਾਸਤੇ ਦਾਣਾ ਵੀ ਦੇਵੋ, ਘਾਹ ਵੀ ਦੇਵੋ ਇਹਨਾਂ ਨੂੰ, ਕਈ ਪ੍ਰਕਾਰ ਦੀ ਸੇਵਾ ਕਰੋ।
ਸੁਨ ਕਰ ਹੁਕਮ ਸੰਤਨ ਤਬੈ, ਕਹਿਓ ਜਥਾ ਕੀਨ ਤਿਮ ਸਭੈ।
ਮਸੰਦਾਂ ਨੇ ਗੁਰੂ ਮਹਾਰਾਜ ਜੀ ਦਾ ਹੁਕਮ ਸੁਣ ਕੇ ਜਿਵੇਂ ਗੁਰੂ ਮਹਾਰਾਜ ਜੀ ਨੇ ਫਰਮਾਇਆ ਉਸੇ ਤਰ੍ਹਾਂ ਕੀਤਾ।
ਕਿਰਪਾ ਆਪਨ ਪਰ ਲਿਖ ਕਰ ਆਸੇ, ਸਗਲ ਸੈਨ ਜਿਤ ਲੀਨ ਸਬਾਂਛੇ।
ਆਪਣੇ ਉੱਤੇ ਚੰਗੀ ਕਿਰਪਾ ਵੇਖ ਕਰਕੇ ਉਹਨਾਂ ਸਾਰੀ ਸੈਨਾ ਨੇ ਮਿਲ ਕੇ ਮਨ ਇੱਛਤ ਪਦਾਰਥ ਪ੍ਰਾਪਤ ਕੀਤੇ।
ਖਾਨ ਪਾਨ ਕਰ ਸੁਖ ਕੋ ਪਾਏ, ਗੁਰੂ ਸੋ ਜਸ ਕਰ ਨਿਸ ਸੁਪਤਾਏ।
ਖਾ ਪੀ ਕੇ ਉਹਨਾਂ ਸੁੱਖ ਪਾਇਆ, ਗੁਰੂ ਮਹਾਰਾਜ ਜੀ ਦਾ ਸ੍ਰੇਸ਼ਟ ਜਸ ਕਰਕੇ ਰਾਤ ਨੂੰ ਸੌਂ ਗਏ।
ਪ੍ਰਾਤ ਹੋਤ ਅੰਮ੍ਰਿਤਸਰ ਨਿਆਏ, ਹਰਮੰਦਰ ਅਰਦਾਸ ਕਰਾਏ।
ਸਵੇਰ ਹੋਣ ਤੇ ਉਹਨਾਂ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਹਰਿਮੰਦਰ ਸਾਹਿਬ ਦੇ ਵਿੱਚ ਜਾ ਕਰਕੇ ਅਰਦਾਸ ਕੀਤੀ।
ਕਰ ਸਰਦਾ ਨੇ ਸੰਗੀ ਸੰਗ, ਕਰੋ ਸਰਾਹਨ ਕੇ ਸੋ ਪ੍ਰਸੰਗ।
ਆਪਣੇ ਸੰਗੀਆਂ ਦੇ ਨਾਲ ਸ਼ਰਧਾ ਧਾਰ ਕੇ ਗੁਰੂ ਮਹਾਰਾਜ ਜੀ ਦੀ ਬੜੀ ਸ਼ਲਾਘਾ ਕੀਤੀ।
ਸੋ ਦਿਨ ਅਰਧ ਬੀਤ ਜਬ ਗਇਓ, ਭੇਟ ਸਗਲਾ ਤਿਆਰ ਸੋ ਭਇਓ।
ਸੋ ਉਹ ਦਿਨ ਅੱਧਾ ਬੀਤ ਗਿਆ ਤਾਂ ਉਹ ਸਾਰੀ ਭੇਟ ਲੈ ਕੇ ਤਿਆਰ ਹੋ ਗਏ।
ਸ੍ਰੀ ਹਰਗੋਬਿੰਦ ਫਰਸ਼ ਗਰਾਸ, ਤਖਤ ਅਕਾਲ ਜਹਾਂ ਸੋ ਥਾਇਸ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅਕਾਲ ਤਖਤ ਵਾਲੇ ਸਥਾਨ ਤੇ।